आजादी को चली बहाने दीवानों की टोलियां, आजादी को चली बहाने दीवानों की टोलियां, खून से अपने लिख देंगे हम इनकलाब की बोलियां, हम वापस लौटेंगे लेकर आजादी का टोला, मेरा रंग दे।
भारतीय जनता पार्टी वंदे वंदे मातरम मातरम, भारत माता की। भारतीय जनता पार्टी जिंदाबाद, भारतीय जनता पार्टी जिंदाबाद, श्रीमान ਨਰਿੰਦਰ ਮੋਦੀ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਪਹਿਲਾਂ ਤੇ ਭਾਰਤ ਦੇਸ਼ ਦੇ ਸਾਰੇ ਵਸਨੀਕਾਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ-ਬਹੁਤ ਵਧਾਈਆਂ ਨੇ ਤੇ ਬਹੁਤ-ਬਹੁਤ ਸ਼ੁਭਕਾਮਨਾਵਾਂ। ਪਹਿਲੇ ਤੇ ਮੈਂ ਇਹ ਕਹਾਂਗੀ ਕਿ ਇਹ ਸਪੈਸ਼ਲੀ ਸਾਡੇ ਬਾਰਡਰਾਂ ਤੇ ਬੈਠੇ ਜਿਹੜੇ ਵੀਰ ਨੇ, ਉਹਨਾਂ ਦੇ ਕਰਕੇ ਅੱਜ ਅਸੀਂ ਇਹ ਆਜ਼ਾਦੀ ਦਾ ਦਿਵਸ ਮਨਾ ਰਹੇ ਹਾਂ, ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾ ਰਹੇ ਹਾਂ। ਅੱਜ ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਬਹੁਤ ਵੱਡਾ ਬੂਮ ਲੈ ਕੇ ਆਏ ਹਾਂ ਔਰ ਇਹ ਜਿਹੜਾ ਪੰਦਰਾਂ ਅਗਸਤ ਦਾ ਪ੍ਰੋਗਰਾਮ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਵੱਲੋਂ ਆਹਵਾਨ ਹੈ ਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਸ ਇਸ ਇਹਨੂੰ ਪਰਬ ਨਹੀਂ, ਇਹਨੂੰ ਅਸੀਂ ਤਿਉਹਾਰ ਦੇ ਰੂਪ ਦੇ ਵਿੱਚ ਮਨਾਈਏ। ਸੋ ਅੱਜ ਗੁਰਦਾਸਪੁਰ ਦੇ ਵਿੱਚ ਅ, ਸਾਡੇ ਜ਼ਿਲ੍ਹਾ ਪ੍ਰਧਾਨ ਅ, ਬਘੇਲ ਜੀ ਔਰ ਉਹਨਾਂ ਦੇ ਖਾਸ ਸਿਟੀ ਗੁਰਦਾਸਪੁਰ ਦੇ ਮੰਡਲ ਪ੍ਰਧਾਨ ਨੂੰ ਬਹੁਤ ਬਹੁਤ ਵਧਾਈ ਹੈ ਕਿ ਅੱਜ ਇੰਨਾ ਸੋਹਣਾ ਪ੍ਰੋਗਰਾਮ ਕੀਤਾ ਔਰ ਮਹਿਲਾਵਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ।
ਅ, ਬਹੁਤ ਪਹਿਲੇ ਤੇ ਸਾਰਿਆਂ ਨੂੰ ਰੇਨੂ ਕਸ਼ਯਪ, ਹਲਕਾ ਇੰਚਾਰਜ ਬੀਜੇਪੀ ਦੀਨਾਨਗਰ ਵੱਲੋਂ ਪੂਰੇ ਹੀ ਪੰਜਾਬ ਵਾਸੀ ਤੇ ਪੂਰੇ ਗੁਰਦਾਸਪੁਰ ਵਾਸੀ ਤੇ ਦੀਨਾਨਗਰ ਵਾਸੀਆਂ ਨੂੰ ਅੱਜ ਦੇ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ। ਔਰ ਇਹ ਵਾਲਾ ਜਿਹੜਾ ਤਿਰੰਗਾ ਯਾਤਰਾ ਹੈ, ਜਿੰਨੇ ਵੀ ਤਿਉਹਾਰ ਆਉਂਦੇ ਆ, ਸਭ ਤੋਂ ਵੱਡਾ ਤਿਉਹਾਰ ਅੱਜ ਦਾ ਦਿਨ ਹੈਗਾ ਔਰ ਹਰ ਇੱਕ ਭਾਰਤ ਵਾਸੀ ਇਹਨੂੰ ਬੜੀ ਖੁਸ਼ੀ ਦੇ ਤਰੀਕੇ ਦੇ ਨਾਲ ਮਨਾਉਂਦਾ ਹੈ, ਮਨਾਉਣਾ ਵੀ ਚਾਹੀਦਾ ਹੈ, ਕਿਉਂਕਿ ਜਿਹੜੀ ਸਾਨੂੰ ਆਜ਼ਾਦੀ ਮਿਲੀ ਹੈ, ਸਭ ਨੂੰ ਪਤਾ ਹੈ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਦੇਸ਼ ਭਗਤਾਂ ਨੇ ਕਿੰਨੀ ਵੱਡੀ ਕੁਰਬਾਨੀ ਦਿੱਤੀ ਹੈ ਤੇ ਅੱਜ ਦਾ ਦਿਨ ਸਾਨੂੰ ਨਸੀਬ ਹੋਇਆ ਹੈ ਤੇ ਅੱਜ ਦੇ ਦਿਨ ਨੂੰ ਨਸ- ਜਿਹੜਾ ਇੰਨੀ ਮੁਸ਼ਕਲਾਂ ਨਾਲ ਨਸੀਬ ਹੋਇਆ ਤੇ ਉਹਨੂੰ ਅਸੀਂ ਬੜੇ ਖੁਸ਼ੀ ਦੇ ਢੰਗ ਦੇ ਨਾਲ ਮਨਾਉਣਾ ਚਾਹੁੰਦੇ ਹਾਂ। ਈਵਨ ਅਸੀਂ ਨਹੀਂ, ਪੂਰਾ ਭਾਰਤ ਵਾਸੀ, ਪੂਰਾ ਭਾਰਤ ਦੇਸ਼ ਬਹੁਤ ਵੱਧ ਚੜ੍ਹ ਕੇ ਇਸ ਦਿਵਸ ਨੂੰ ਮਨਾਉਂਦਾ ਹੈ। ਔਰ ਅੱਜ ਗੁਰਦਾਸਪੁਰ ਸ਼ਹਿਰੀ ਮੰਡਲ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਵੱਲੋਂ ਹਰ ਮੰਡਲ ਦੇ ਵਿੱਚ ਇਹ ਬਹੁਤ ਸੋਹਣੇ ਤਰੀਕੇ ਦੇ ਨਾਲ ਯਾਤਰਾ, ਤਿਰੰਗਾ ਯਾਤਰਾ ਕੱਢੀਆਂ ਗਈਆਂ ਤੇ ਹੁਣ ਅਸੀਂ ਅੱਜ ਸ਼ਹਿਰੀ ਮੰਡਲ ਗੁਰਦਾਸਪੁਰ ਰਿੱਕੀ ਮਹੰਤ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਯਾਤਰਾ ਕੱਢ ਰਹੇ ਹਾਂ।
ਜੈ ਭਾਰਤ। ਮੈਂ ਰਿੱਕੀ ਮਹੰਤ, ਮੰਡਲ ਅਧਿਅਕਸ਼ ਸ਼ਹਿਰੀ ਗੁਰਦਾਸਪੁਰ। ਅੱਜ ਸਾਡੇ ਨੇਤਰਤਵ 'ਚ ਇਹ ਯਾਤਰਾ, ਤਿਰੰਗਾ ਯਾਤਰਾ ਹੀ ਕੱਢੀ ਹੈ, ਜਿਹਦੇ 'ਚ ਯੁਵਾਵਾਂ ਨੇ ਤੇ ਮਹਿਲਾਵਾਂ ਨੇ ਖਾਸ ਕਰਕੇ ਬਹੁਤ ਵੱਡਾ ਯੋਗਦਾਨ ਦਿੱਤਾ। ਸਾਡੀ ਛੋਟੀ ਜਿਹੀ ਕਾਲ ਤੇ ਦੇਸ਼ ਭਗਤੀ ਦਾ ਜਜ਼ਬਾ ਦਿਖਾਉਂਦੇ ਹੋਏ ਸਾਡੇ ਨਾਲ ਜੁੜੇ ਤੇ ਸਾਰੇ ਸ਼- ਬਾਜ਼ਾਰ ਦੇ ਵਿੱਚੋਂ ਅਸੀਂ ਅ, ਦੇਸ਼ ਭਗਤੀ ਦਾ ਜਜ਼ਬਾ ਦਿਖਾਉਂਦੇ ਹੋਏ ਨਿਕਲੇ ਹਾਂ ਤੇ ਪੂਰੇ ਸ਼ਹਿਰ ਨੇ ਹੀ ਬਹੁਤ ਜੋਸ਼ ਤੇ ਉਤਸ਼ਾਹ ਨਾਲ ਸਾਡਾ ਸਾਥ ਦਿੱਤਾ ਹੈ। ਇਹ ਆਜ਼ਾਦੀ ਦਿਹਾੜਾ ਸਾਡੇ ਵੱਲੋਂ ਸਾਡੇ ਸ਼ਹੀਦ ਜਿਹੜੇ ਉੱਨੀ ਸੌ ਸੰਤਾਲੀ ਵਿੱਚ ਹੋਏ ਸੀ ਵ- ਵੰਡ ਦੇ ਟਾਈਮ ਤੇ ਪਲੱਸ ਉਹ ਸ਼ੂਰਵੀਰ ਜਿਨ੍ਹਾਂ ਨੇ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਸਾਨੂੰ ਆਜ਼ਾਦੀ ਦੀ ਰਾਹ ਦਿਖਾਈ ਸੀ, ਉਹਨਾਂ ਨੂੰ ਸਮਰਪਿਤ ਹੈ। ਪਲੱਸ ਅੱਜ ਦੀ ਅੱਜ ਦੇ ਟਾਈਮ 'ਚ ਜਿਹੜਾ ਸਾਡਾ ਸੁਰੱਖਿਅਤ ਦੇਸ਼ ਹੈ, ਸਾਡੇ ਫੌਜੀ ਵੀਰ ਜਵਾਨ, ਬੀਐਸਐਫ ਦੇ ਨੌਜਵਾਨ ਜਿਹੜੇ ਬਾਰਡਰਾਂ ਤੇ ਬੈਠੇ ਨੇ, ਸਾਡੀ ਰਾਖੀ ਕਰ ਰਹੇ, ਜਿਨ੍ਹਾਂ ਦੇ ਛਤਰ ਛਾਇਆ ਵਿੱਚ ਅਸੀਂ ਇਹ ਖੁੱਲ੍ਹ ਕੇ ਇੰਨੇ ਇੰਨੇ ਵੱਡੇ ਯੋਗਦਾਨ ਉਹਨਾਂ ਦੇ ਕਰ ਸਕਦੇ ਹਾਂ।
ਕਿੰਨੇ ਕਿੰਨੇ ਕੁ ਜ਼ਿਆਦਾ ਲੋਕ, ਕਿੰਨੇ ਕੁ ਆਏ ਸੀ ਯਾਤਰਾ ਵਿੱਚ?
ਜੇ- ਤੁਸੀਂ ਜਿੱਦਾਂ ਦੇਖਿਆ ਕਿੱਡਾ ਵੱਡਾ ਹਜੂਮ ਸੀ, ਪੂਰੇ ਬਾਜ਼ਾਰ 'ਚ ਪੂਰਾ ਰਸ਼ ਦਾ ਮਾਹੌਲ ਸੀ। ਗਿਣਤੀ ਕਰਨਾ ਤੇ ਬਹੁਤ- ਸਾਡੇ ਵਾਸਤੇ ਬਹੁਤ ਮੁਸ਼ਕਿਲ ਹੋ ਗਿਆ ਸੀ, ਪਰ ਤੁਹਾ- ਸਾਰਿਆਂ ਨੂੰ ਤੁਹਾਡੇ ਤੁਹਾਡੇ ਕੈਮਰਿਆਂ 'ਚ ਵੀ ਆ ਜਾਣਾ ਕਿ ਬਹੁਤ ਹੀ ਵੱਡਾ ਹਜੂਮ ਸੀ। ਪੂਰੇ ਸ਼ਹਿਰ ਨੇ, ਨੌਜਵਾਨਾਂ ਨੇ, ਮਹਿਲਾਵਾਂ ਨੇ ਸਾਡਾ ਬਹੁਤ ਸਾਥ ਦਿੱਤਾ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਆਜ਼ਾਦੀ ਦਿਵਸ 'ਚ ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇੰਨਾ ਹੀ ਕਹਿਣਾ ਚਾਹਾਂਗਾ ਕਿ ਆਪਣੇ ਦੇਸ਼ ਪ੍ਰਤੀ ਜਜ਼ਬਾ ਹਮੇਸ਼ਾ ਕਾਇਮ ਰੱਖਣ। ਜੇ ਦੇਸ਼ ਹੈ ਤੇ ਅਸੀਂ ਹਾਂ, ਜੇ ਦੇਸ਼ ਸੁਰੱਖਿਅਤ ਹੈ ਤੇ ਅਸੀਂ ਸੁਰੱਖਿਅਤ ਹਾਂ, ਜੇ ਦੇਸ਼ ਸੁਰੱਖਿਅਤ ਨਹੀਂ ਤੇ ਇਸ ਕਰਕੇ ਆਪਣੇ ਫੌਜ ਦਾ, ਆਪਣੇ ਨੌਜਵਾਨ ਜਿਹੜੇ ਬੀਐਸਐਫ ਦੇ ਜਵਾਨ ਹੈ, ਉਹਨਾਂ ਦਾ ਪੂਰਾ ਸਾਥ ਦਈਏ ਹਰ ਘੜੀ ਚੌਵੀ ਘੰਟੇ।